ਸ਼ੰਭੂ ਬਾਰਡਰ ਕਿਸਾਨ ਅੰਦੋਲਨ ਦੋ ਵਿੱਚ ਖੜੇ ਹੋਏ ਆ। ਸਾਡੇ ਕੋਲ ਮਾਨਯੋਗ ਜਥੇਦਾਰ ਬਾਬਾ ਰਾਜਾ ਰਾਜ ਸਿੰਘ ਜੀ ਉਹ ਪਹੁੰਚੇ ਨੇ ਵਿਸ਼ੇਸ਼ ਤੌਰ ਤੇ ਔਰ ਸੱਦਾ ਪੱਤਰ ਲੈ ਕੇ ਆਏ ਨੇ ਕਿ ਪੱਚੀ ਜਨਵਰੀ ਨੂੰ ਕੌਮੀ ਇਨਸਾਫ ਮੋਰਚਾ ਜੋ ਚੰਡੀਗੜ੍ਹ ਬੰਦੀ ਸਿੰਘਾਂ ਨੂੰ ਛਡਾਉਣ ਵਾਸਤੇ ਲੱਗਾ ਹੋਇਆ, ਉਹਨਾਂ ਦੇ ਪ੍ਰਤੀ ਪੱਚੀ ਜਨਵਰੀ ਨੂੰ ਮਹਾ ਪੰਚਾਇਤ ਕੀਤੀ ਜਾ ਰਹੀ ਹੈ, ਜਿੱਥੇ ਅਸੀਂ ਆਪ ਜਾਣ ਵਾਸਤੇ ਉੱਥੇ ਹੀ ਸਾਰੇ ਆਵਾਮ ਨੂੰ, ਸਾਰੀ ਕੌਮ ਨੂੰ ਬੇਨਤੀ ਕਰਾਂਗੇ ਕਿ ਪੱਚੀ ਜਨਵਰੀ ਨੂੰ ਮੋਹਾਲੀ ਜਿਹੜਾ ਲੱਗਾ ਹੋਇਆ ਮੋਰਚਾ, ਕੌਮੀ ਇਨਸਾਫ ਮੋਰਚਾ, ਉਹਦੇ ਵਿੱਚ ਵੱਡੀ ਗਿਣਤੀ ਵਿੱਚ ਪਹੁੰਚੋ, ਤਾਂ ਕਰਕੇ ਸਾਰੇ ਬੁਲਾਰੇ ਆਪਣੇ ਆਪਣੇ ਵਿਚਾਰ ਰੱਖ ਕੇ ਔਰ ਹੋਰ ਲੋਕਾਂ ਨੂੰ ਲਾਮਬੰਦ ਕਰਕੇ ਲੈ ਕੇ ਉੱਥੇ ਆਓ, ਤਾਂ ਕਰਕੇ ਆਪਾਂ ਬੰਦੀ ਸਿੰਘਾਂ ਨੂੰ ਉੱਥੋਂ ਜਿਹੜਾ ਰਿਹਾ ਕਰਵਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼ੰਭੂ ਮੋਰਚਾ ਜੋ ਕਿਸਾਨੀ ਮੋਰਚਾ ਦੋ ਲੱਗਿਆ ਹੋਇਆ ਸ਼ੰਭੂ ਬਾਰਡਰ ਦੇ ਉੱਤੇ, ਉੱਥੇ ਆਏ ਸੀਗੇ ਪੱਚੀ ਜਨਵਰੀ ਨੂੰ ਜੋ ਕੌਮੀ ਇਨਸਾਫ ਮੋਰਚੇ ਦੇ ਵਿੱਚ ਮਹਾਂ ਪੰਚਾਇਤ ਰੱਖੀ ਗਈ ਆ, ਸਾਰੇ ਕਿਸਾਨ ਆਗੂਆਂ ਨੂੰ ਸੱਦਾ ਪੱਤਰ ਦੇਣ ਵਾਸਤੇ। ਕਿਸਾਨ ਆਗੂ ਸਤਿਕਾਰਯੋਗ ਸਰਦਾਰ ਪੰਧੇਰ ਸਾਹਿਬ, ਮਨਜੀਤ ਰਾਏ ਜੀ, ਹੋਰ ਜਿੰਨੇ ਵੀ ਆਗੂ ਨੇ, ਸਾਰਿਆਂ ਨਾਲ ਗੱਲਬਾਤ ਟੈਲੀਫੋਨ ਤੇ ਹੋਈ। ਅੱਜ ਨਹੀਂ ਹੈਗੇ ਉਹ, ਕਿਉਂਕਿ ਛੱਬੀ ਜਨਵਰੀ ਦੇ ਜਿਹੜੇ ਪ੍ਰੋਗਰਾਮ ਦੀ ਉਹ ਤਿਆਰੀ ਚੱਲ ਰਹੀ ਆ। ਤੇ ਭਾਈ ਬਲਵੰਤ ਸਿੰਘ ਜੀ ਬਹਿਰਾਮਪੁਰ ਜਿਹੜੇ ਕਿਸਾਨ ਆਗੂ ਨੇ, ਇਹਨਾਂ ਨਾਲ ਮਿਲ ਕੇ ਇਹਨਾਂ ਨੂੰ ਸਾਰਿਆਂ ਨੂੰ ਸੱਦਾ ਪੱਤਰ ਦਿੱਤਾ ਜਾਂਦਾ ਕਿ ਕੌਮੀ ਇਨਸਾਫ ਮੋਰਚੇ ਦੇ ਪੱਚੀ ਜਨਵਰੀ ਨੂੰ ਵਹੀਰਾਂ ਘੱਤ ਕੇ ਸਾਰੇ ਕਿਸਾਨ ਆਗੂ ਤੇ ਜਿੰਨੇ ਵੀ ਹੋਰ ਕਿਸਾਨ ਵੀਰ ਨੇ, ਸਮੂਹ ਸਾਧ ਸੰਗਤ ਆ, ਆਪਾਂ ਉੱਥੇ ਪਹੁੰਚ ਕੇ ਹਾਜ਼ਰੀ ਲਵਾਈਏ, ਤਾਂ ਕਿ ਜਿਹੜੇ ਸਾਡੇ ਬੰਦੀ ਸਿੰਘ ਨੇ ਭਾਈ ਜਗਤਾਰ ਸਿੰਘ ਹਵਾਰਾ ਸਮੇਤ ਜਿਹੜੇ ਤੀਹ ਤੀਹ ਪੈਂਤੀ ਪੈਂਤੀ ਸਾਲਾਂ ਤੋਂ ਜੇਲ੍ਹਾਂ ਦੇ ਵਿੱਚ ਸਰਕਾਰ ਨੇ ਧੱਕੇ ਨਾਲ ਬੰਦ ਕੀਤੇ ਹੋਏ ਨੇ, ਉਹਨਾਂ ਨੂੰ ਰਿਹਾ ਕਰਵਾਉਣ ਵਾਸਤੇ ਇਹ ਮਹਾਂ ਪੰਚਾਇਤ ਹੋ ਰਹੀ ਆ। ਆਪ ਸਾਰੀਆਂ ਸੰਗਤਾਂ ਨੇ ਵਹੀਰਾਂ ਘੱਤ ਕੇ ਪਹੁੰਚਣਾ ਤੇ ਕਿਸਾਨ ਆਗੂਆਂ ਨੂੰ, ਕਿਸਾਨ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਕਿ ਸਾਰੇ ਉੱਥੇ ਪਹੁੰਚ ਕੇ ਹਾਜ਼ਰੀ ਲਵਾਇਓ ਜੀ।
ਸ਼ੰਭੂ ਬਾਰਡਰ ਕਿਸਾਨ ਅੰਦੋਲਨ ਦੋ ਵਿੱਚ ਖੜੇ ਹੋਏ ਆ। ਸਾਡੇ ਕੋਲ ਮਾਨਯੋਗ ਜਥੇਦਾਰ ਬਾਬਾ ਰਾਜਾ ਰਾਜ ਸਿੰਘ ਜੀ ਉਹ ਪਹੁੰਚੇ ਨੇ ਵਿਸ਼ੇਸ਼ ਤੌਰ ਤੇ ਔਰ ਸੱਦਾ ਪੱਤਰ ਲੈ ਕੇ ਆਏ ਨੇ ਕਿ ਪੱਚੀ ਜਨਵਰੀ ਨੂੰ ਕੌਮੀ ਇਨਸਾਫ ਮੋਰਚਾ ਜੋ ਚੰਡੀਗੜ੍ਹ ਬੰਦੀ ਸਿੰਘਾਂ ਨੂੰ ਛਡਾਉਣ ਵਾਸਤੇ ਲੱਗਾ ਹੋਇਆ, ਉਹਨਾਂ ਦੇ ਪ੍ਰਤੀ ਪੱਚੀ ਜਨਵਰੀ ਨੂੰ ਮਹਾ ਪੰਚਾਇਤ ਕੀਤੀ ਜਾ ਰਹੀ ਹੈ, ਜਿੱਥੇ ਅਸੀਂ ਆਪ ਜਾਣ ਵਾਸਤੇ ਉੱਥੇ ਹੀ ਸਾਰੇ ਆਵਾਮ ਨੂੰ, ਸਾਰੀ ਕੌਮ ਨੂੰ ਬੇਨਤੀ ਕਰਾਂਗੇ ਕਿ ਪੱਚੀ ਜਨਵਰੀ ਨੂੰ ਮੋਹਾਲੀ ਜਿਹੜਾ ਲੱਗਾ ਹੋਇਆ ਮੋਰਚਾ, ਕੌਮੀ ਇਨਸਾਫ ਮੋਰਚਾ, ਉਹਦੇ ਵਿੱਚ ਵੱਡੀ ਗਿਣਤੀ ਵਿੱਚ ਪਹੁੰਚੋ, ਤਾਂ ਕਰਕੇ ਸਾਰੇ ਬੁਲਾਰੇ ਆਪਣੇ ਆਪਣੇ ਵਿਚਾਰ ਰੱਖ ਕੇ ਔਰ ਹੋਰ ਲੋਕਾਂ ਨੂੰ ਲਾਮਬੰਦ ਕਰਕੇ ਲੈ ਕੇ ਉੱਥੇ ਆਓ, ਤਾਂ ਕਰਕੇ ਆਪਾਂ ਬੰਦੀ ਸਿੰਘਾਂ ਨੂੰ ਉੱਥੋਂ ਜਿਹੜਾ ਰਿਹਾ ਕਰਵਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼ੰਭੂ ਮੋਰਚਾ ਜੋ ਕਿਸਾਨੀ ਮੋਰਚਾ ਦੋ ਲੱਗਿਆ ਹੋਇਆ ਸ਼ੰਭੂ ਬਾਰਡਰ ਦੇ ਉੱਤੇ, ਉੱਥੇ ਆਏ ਸੀਗੇ। ਪੱਚੀ ਜਨਵਰੀ ਨੂੰ ਜੋ ਕੌਮੀ ਇਨਸਾਫ ਮੋਰਚੇ ਦੇ ਵਿੱਚ ਮਹਾਂ ਪੰਚਾਇਤ ਰੱਖੀ ਗਈ ਆ, ਸਾਰੇ ਕਿਸਾਨ ਆਗੂਆਂ ਨੂੰ ਸੱਦਾ ਪੱਤਰ ਦੇਣ ਵਾਸਤੇ ਕਿਸਾਨ ਆਗੂ ਸਤਿਕਾਰਯੋਗ ਸਰਦਾਰ ਪੰਧੇਰ ਸਾਹਿਬ, ਮਨਜੀਤ ਰਾਏ ਜੀ, ਹੋਰ ਜਿੰਨੇ ਵੀ ਆਗੂ ਨੇ, ਸਾਰਿਆਂ ਨਾਲ ਗੱਲਬਾਤ ਟੈਲੀਫੋਨ ਤੇ ਹੋਈ। ਅੱਜ ਨਹੀਂ ਹੈਗੇ ਉਹ, ਕਿਉਂਕਿ ਛੱਬੀ ਜਨਵਰੀ ਦੇ ਜਿਹੜੇ ਪ੍ਰੋਗਰਾਮ ਦੀ ਉਹ ਤਿਆਰੀ ਚੱਲ ਰਹੀ ਆ। ਤੇ ਭਾਈ ਬਲਵੰਤ ਸਿੰਘ ਜੀ ਬਹਿਰਾਮਪੁਰ ਜਿਹੜੇ ਕਿਸਾਨ ਆਗੂ ਨੇ, ਇਹਨਾਂ ਨਾਲ ਮਿਲ ਕੇ ਇਹਨਾਂ ਨੂੰ ਸਾਰਿਆਂ ਨੂੰ ਸੱਦਾ ਪੱਤਰ ਦਿੱਤਾ ਜਾਂਦਾ ਕਿ ਕੌਮੀ ਇਨਸਾਫ ਮੋਰਚੇ ਦੇ ਪੱਚੀ ਜਨਵਰੀ ਨੂੰ ਵਹੀਰਾਂ ਘੱਤ ਕੇ ਸਾਰੇ ਕਿਸਾਨ ਆਗੂ ਤੇ ਜਿੰਨੇ ਵੀ ਹੋਰ ਕਿਸਾਨ ਵੀਰ ਨੇ, ਸਮੂਹ ਸਾਧ ਸੰਗਤ ਆ, ਆਪਾਂ ਉੱਥੇ ਪਹੁੰਚ ਕੇ ਹਾਜ਼ਰੀ ਲਵਾਈਏ, ਤਾਂ ਕਿ ਜਿਹੜੇ ਸਾਡੇ ਬੰਦੀ ਸਿੰਘ ਨੇ ਭਾਈ ਜਗਤਾਰ ਸਿੰਘ ਹਵਾਰਾ ਸਮੇਤ ਜਿਹੜੇ ਤੀਹ ਤੀਹ ਪੈਂਤੀ ਪੈਂਤੀ ਸਾਲਾਂ ਤੋਂ ਜੇਲ੍ਹਾਂ ਦੇ ਵਿੱਚ ਸਰਕਾਰ ਨੇ ਧੱਕੇ ਨਾਲ ਬੰਦ ਕੀਤੇ ਹੋਏ ਨੇ, ਉਹਨਾਂ ਨੂੰ ਰਿਹਾ ਕਰਵਾਉਣ ਵਾਸਤੇ ਇਹ ਮਹਾਂ ਪੰਚਾਇਤ ਹੋ ਰਹੀ ਆ। ਆਪ ਸਾਰੀਆਂ ਸੰਗਤਾਂ ਨੇ ਵਹੀਰਾਂ ਘੱਤ ਕੇ ਪਹੁੰਚਣਾ ਤੇ ਕਿਸਾਨ ਆਗੂਆਂ ਨੂੰ, ਕਿਸਾਨ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਕਿ ਸਾਰੇ ਉੱਥੇ ਪਹੁੰਚ ਕੇ ਹਾਜ਼ਰੀ ਲਗਵਾਇਓ ਜੀ।